ਉੱਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਵੱਲੋਂ ਬਿਜਲੀ ਮੁਲਾਜ਼ਮਾਂ ਦੇ ਲਈ ਇੱਕ ਵੱਡਾ ਤੋਹਫ਼ਾ ਦਿੱਤਾ ਗਿਆ ਦਾਦੇ ਕਿ ਪੰਜਾਬ ਸਰਕਾਰ ਨੇ ਹਾਦਸਾ ਮੁਆਵਜ਼ਾ ਨੀਤੀ ਦੀ ਸ਼ੁਰੂਆਤ ਜਿਹੜੀ ਕਰ ਦਿੱਤੀ ਹੈ ਬਿਜਲੀ ਮੰਤਰੀ ਹਰਪਜਨ ਸਿੰਘ ਈਟੀਓ ਨੇ ਵੱਡੇ ਐਲਾਨ ਕਰਦਿਆਂ ਕਿਹਾ ਕਿ ਹੁਣ ਡਿਊਟੀ ਦੇ ਸਮੇਂ ਹਾਦਸਾ ਗ੍ਰਸਤ ਹੋਣ ਵਾਲੇ ਮੁਲਾਜ਼ਮ ਨੂੰ ਵੀ ਮੁਆਵਜ਼ਾ ਮਿਲੇਗਾ ਤੇ ਇਲਾਜ ਕਰਨ ਦੇ ਲਈ ਐਡਵਾਂਸ ਦੇ ਵਿੱਚ ਉਸ ਨੂੰ 3 ਲੱਖ ਰੁਪਏ ਵੀ ਦਿੱਤੇ ਜਾਣਗੇ ਨਾਲ ਹੀ ਉਹਨਾਂ ਨੇ ਕਿਹਾ ਕਿ 10 ਲੱਖ ਠੇਕਾ ਮੁਲਾਜ਼ਮਾਂ ਦੇ ਲਈ ਐਕਸ ਗਰੇਸ਼ੀਆ ਗ੍ਰਾਂਟ ਨੂੰ 5 ਲੱਖ ਤੋਂ ਵਧਾ ਕੇ 10 ਲੱਖ ਰੁਪਏ ਕਰ ਦਿੱਤਾ ਗਿਆ ਉਹਨਾਂ ਨੇ ਹੋਰ ਕੀ ਕੁਝ ਕਿਹਾ ਆਓ ਸੁਣਦੇ ਹਾਂ ਪੈਂਦੇ ਨੇ ਸੋ ਅਸੀਂ ਦੁਰਘਟਨਾ ਮੁਆਵਜ਼ਾ ਨੀਤੀ ਜਿਹੜੀ ਆ ਇੱਕ ਨਵੀਂ ਲੈ ਕੇ ਆਏ ਆ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਕਰਮਚਾਰੀਆਂ ਪ੍ਰਤੀ ਪੂਰੀ ਤਰ੍ਹਾਂ ਸਹਿਯੋਤ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੀ ਨਤੀਜੇ ਨੀਤੀ ਜਿਹੜੀ ਆ ਉਹ ਬਣਾਈ ਆ। ਕਈ ਵਾਰੀ ਦੇਖਣ ਦੇ ਵਿੱਚ ਆਇਆ ਕਿ ਜਦੋਂ ਕੋਈ ਬਿਜਲੀ ਮੁਲਾਜ਼ਮ ਆਪਣਾ ਕੰਮ ਕਰਦਿਆਂ ਜਾਂ ਕੋਈ ਰਿਪੇਅਰ ਵਗੈਰਾ ਕਰਦਿਆਂ ਦੁਰਘਟਨਾ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਉਸ ਵੇਲੇ ਘਰ ਦੇ ਵਿੱਚ ਕੋਈ ਇੰਨੇ ਸੋਰਸੇਸ ਨਹੀਂ ਹੁੰਦੇ ਜਿਹਦੇ ਕਰਕੇ ਇਲਾਜ ਦੇ ਵਿੱਚ ਕਈ ਵਾਰੀ ਮੁਸ਼ਕਲ ਜਿਹੜੀ ਆ ਉਹ ਪੇਸ਼ ਆ ਜਾਂਦੀ ਹੈ। ਸੋ ਅਸੀਂ ਇਸ ਨੀਤੀ ਦੇ ਅਧੀਨ ਇਹ ਫੈਸਲਾ ਕੀਤਾ ਹੈ ਕਿ ਜੇ ਕੋਈ ਅਨਸੁਖਾਵੀ ਘਟਨਾ ਇਸ ਤਰ੍ਹਾਂ ਦੀ ਹੁੰਦੀ ਆ ਤੇ ਅਸੀਂ 3 ਲੱਖ ਰੁਪਏ ਦਾ ਜਿਹੜਾ ਮੈਡੀਕਲ ਐਡਵਾਂਸ ਆ ਉਸ ਕਰਮਚਾਰੀ ਨੂੰ ਸਬੰਧਤ ਕਰਮਚਾਰੀ ਨੂੰ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਉਸੇ ਵੇਲੇ ਦੀ ਦੇ ਦੇਵਾਂਗੇ ਤਾਂ ਕਿ ਉਹਨਾਂ ਨੂੰ ਇਲਾਜ ਕਰਾਉਣ ਦੇ ਵਿੱਚ ਕੋਈ ਮੁਸ਼ਕਲ ਜਿਹੜੀ ਆ ਉਹ ਪੇਸ਼ ਨਾ ਆਵੇ ਪਹਿਲਾਂ ਇਹੋ ਜੀ ਕੋਈ ਨੀਤੀ ਨਹੀਂ ਸੀਗੀ ਜੋ ਵੀ ਖਰਚ ਹੁੰਦਾ ਸੀ ਕਉਦੀ ਰੀਇੰਬਰਸਮੈਂਟ ਹੀ ਹੁੰਦੀ ਸੀ ਪਰ ਕਈ ਵਾਰੀ ਘਰਾਂ ਦੇ ਵਿੱਚ ਐਨੇ ਸਾਧਨ ਜਿਹੜੇ ਆ ਉਹ ਨਹੀਂ ਹੁੰਦੇ ਸੋ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਇਸ ਤਰ੍ਹਾਂ ਦੀ ਅਮਰਜੈਂਸੀ ਹਾਲਾਤ ਦੇ ਵਿੱਚ 3 ਲੱਖ ਰੁਪਏ ਦਾ ਮੁਆਵਜ਼ਾ ਮੈਡੀਕਲ ਮੁਆਵਜ਼ਾ ਐਡਵਾਂਸ ਰੂਪ ਦੇ ਵਿੱਚ ਕਰਮਚਾਰੀ ਨੂੰ ਦਿੱਤਾ ਜਾਏਗਾ ਇਸ ਤੋਂ ਇਲਾਵਾ ਸਾਡੇ ਵਿਭਾਗ ਦੇ ਵਿੱਚ ਕਾਫੀ ਕਰਮਚਾਰੀ ਜਿਹੜੇ ਠੇਕੇ ਤੇ ਜਾਂ ਉਪ ਠੇਕੇ ਤੇ ਕੰਮ ਕਰਦੇ ਨੇ ਉਹਨਾਂ ਵਾਸਤੇ ਪਹਿਲਾਂ ਆ 5 ਲੱਖ ਰੁਪਏ ਦੀ ਐਕਸਗਰੇਸ਼ੀਆ ਗ੍ਰਾਂਟ ਜਿਹੜੀ ਆ ਉਹ ਸਰਕਾਰ ਦੁਆਰਾ ਦਿੱਤੀ ਜਾਂਦੀ ਸੀਗੀ ਇਹਨੂੰ ਅਸੀਂ ਵਧਾ ਕੇ ਆ ਜਿਹੜੀ ਆ ਉਹ 10 ਲੱਖ ਕਰ ਦਿੱਤਾ ਜਦੋਂ ਵੀ ਕੋਈ ਅਨਸਫਾਹੀ ਘਟਨਾ ਹੁੰਦੀ ਆ ਜਾਂ ਕੋਈ ਆ ਕਰੰਟ ਲੱਗਣ ਦੇ ਨਾਲ 100% ਸਾਡਾ ਕਰਮਚਾਰੀ ਕੋਈ ਅਪੰਗ ਹੋ ਜਾਂਦਾ ਤੇ ਉਹਨੂੰ ਅਸੀਂ ਐਕਸੀਗਰੇਸ਼ੀਆ ਗ੍ਰਾਂਟ ਜਿਹੜੀ ਆ 5 ਲੱਖ ਤੋਂ ਵਧਾ ਕੇ 10 ਲੱਖ ਕੀਤੀ ਆ ਔਰ ਨਾਲ ਦੇ ਨਾਲ ਜਿਹੜਾ ਬੀਮਾ ਸੀਗਾ ਉਹਦਾ 5 ਲੱਖ ਤੋਂ 10 ਸੀਗਾ ਪਹਿਲਾਂ ਉਹਦੀ ਵੀ ਰਾਸ਼ੀ ਅਸੀਂ ਵਧਾ ਕੇ ਜਿਹੜੀ ਆ ਉਹ 10 ਲੱਖ ਕਰ ਦਿੱਤੀ ਹੈ ਇਸ ਤੋਂ ਇਲਾਵਾ ਕੰਪਨਸੇਸ਼ਨ ਐਕਟ ਜਿਹੜਾ 1923 ਦਾ ਹੈ ਉਹਦੇ ਵਿੱਚ ਪਹਿਲਾਂ ਪ੍ਰਾਈਵੇਟ ਵਿਅਕਤੀ ਜਿਹੜੇ ਕਿ ਸਾਡੇ ਕੋਈ ਵਿਭਾਗ ਦੀ ਕਿਸੇ ਤਰ੍ਹਾਂ ਦੀ ਗਲਤੀ ਦੇ ਨਾਲ ਕੋਈ ਕਰੰਟ ਅਧੰਤ ਦਿਨਾਂ ਆਪਾਂ ਕੋ ਜਾਣਦੇ ਸੀਗੇ 16 ਸਾਲ ਤੋਂ ਜਿਹੜੇ ਘੱਟ ਸੀਗੇ ਬੱਚੇ ਉਹਨਾਂ ਨੂੰ ਸਿਰਫ 1 ਲੱਖ ਰੁਪਿਆ ਮੁਆਵਜ਼ਾ ਦਿੱਤਾ ਜਾਂਦਾ ਸੀਗਾ ਉਹਨਾਂ ਨੂੰ ਬਾਲਗ ਨਹੀਂ ਮੰਨਿਆ ਜਾਂਦਾ ਸੀਗਾ 16 ਸਾਲ ਤੋਂ ਵੱਧ ਜਿਹੜੀ ਉਮਰ ਦੇ ਸੀਗੇ ਉਹਨਾਂ ਤੇ ਉੱਤੇ ਕੰਪਨਸੇਸ਼ਨ ਐਕਟ ਜਿਹੜਾ 1923 ਦਾ ਲਾਗੂ ਹੁੰਦਾ ਸੀਗਾ ਸੋ ਅਸੀਂ ਇਹ ਵੀ ਜਿਹੜੀ ਉਮਰ ਦੀ ਹੱਦ ਆ ਉਹਨੂੰ ਵੀ ਖਤਮ ਕਰ ਦਿੱਤਾ ਹੁਣ ਹਰ ਤਰ੍ਹਾਂ ਦਾ ਜਿਹੜਾ ਮੁਆਵਜ਼ਾ ਜੋ ਵੀ ਮਿਲੇਗਾ ਉਹ ਕੰਪਨਸੇਸ਼ਨ ਐਕਟ 1923 ਦੇ ਅਧੀਨ ਮਿਲੇਗਾ ਸੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਇਹ ਪੂਰੀ ਤਰ੍ਹਾਂ ਕੋਸ਼ਿਸ਼ ਦੇ ਵਿੱਚ ਆ ਕਿ ਅਸੀਂ ਆਸੋ ਇਹੋ ਜੀਆਂ ਦੁਰਘਟਨਾਵਾਂ ਨੂੰ ਪੂਰੀ ਤਰ੍ਹਾਂ ਰੋਕ ਸਕੀਏ ਇਸ ਕਰਕੇ ਅਸੀਂ ਕਈ ਤਰ੍ਹਾਂ ਦੀਆਂ ਜਗੀਆਂ ਸੇਫਟੀ ਕਿਟਸ ਨੇ ਉਹ ਵੀ ਆਪਣੇ ਮੁਲਾਜ਼ਮਾਂ ਨੂੰ ਮੁਹੱਈਆ ਕਰਵਾ ਰਹੇ ਹਾਂ ਮੈਂ ਮੁਲਾਜ਼ਮਾਂ ਨੂੰ ਬੇਨਤੀ ਵੀ ਕਰੂੰਗਾ ਕਿ ਆਪਾਂ ਆਪਣੀ ਸੇਫਟੀ ਦਾ ਸੁਰੱਖਿਆ ਦਾ ਜਿਹੜਾ ਆ ਉਹ ਪੂਰਾ ਧਿਆਨ ਰੱਖੀਏ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਕੰਮ ਆਪਾਂ ਕਰਨ ਲੱਗੀਏ ਤੇ ਪੂਰੀ ਆਪਾਂ ਸੇਫਟੀ ਕਿੱਟ ਜਿਹੜੀ ਆ ਉਹਦੀ ਵਰਤੋਂ ਕਰੀਏ ਆਪਣੀ ਜ਼ਿੰਮੇਵਾਰੀ ਦੇ ਨਾਲ ਜਿਹੜਾ ਆ ਇਹ ਕੰਮ ਕਰੀਏ ਤਾਂ ਕਿ ਕੋਈਆਂ ਤੁੜਕਟਣਾ ਨਾ ਹੋ ਸਕਣ ਸੋ ਤੁਹਾਡੇ ਸਾਰਿਆਂ ਦੀ ਸਿਹਤਯਾਬੀ ਲਈ ਮੈਂ ਕਾਮਨਾ ਕਰਦਾ ਹਾਂ ਤੁਹਾਨੂੰ ਸਾਰਿਆਂ ਨੂੰ ਸ਼ੁਭ